ਆਹ ਕਾਹਦਾ ਪਾਇਆ ਹੋਇਆ ਬਾਈ ਮਾਲਾ?
ਇਹ ਮਾਲਾ ਜੀ ਬਾਬਾ ਦੀਪ ਸਿੰਘ ਦਾ ਚੁਪਹਿਰਾ ਸਾਹਿਬ ਜਾਂਦੇ ਹੁੰਦੇ ਆ ਜੀ ਉੱਥੇ।
ਚੁਪਹਿਰਾ ਸਾਹਿਬ ਜਾਂਦੇ ਹੁੰਦੇ ਤੁਸੀਂ?
ਤਲਵੰਡੀ ਜੀ।
ਕਿੱਥੇ?
ਦਮਦਮਾ ਸਾਹਿਬ।
ਅੱਛਾ, ਕਦੋਂ ਜਾਂਦੇ ਹੋ?
ਐਤਵਾਰ ਨੂੰ।
ਅੱਛਾ, ਠੀਕ ਹੈ।
ਹਫ਼ਤੇ ਤੋਂ ਹਫ਼ਤੇ।
ਕੀ ਮਤਲਬ ਕਿਸੇ ਮੰਨਤ ਨੂੰ ਲੈ ਕੇ ਜਾਂਦੇ ਸੀ ਜਾਂ ਵੈਸੇ ਹੀ ਦਰਸ਼ਨ ਕਰਕੇ ਆਉਣੇ ਹੋ?
ਨਹੀਂ, ਵੈਸੇ ਹੀ ਦਰਸ਼ਨ ਵੀ ਕਰਕੇ ਆਉਣੇ ਆ ਜੀ। ਇੱਕ ਥੋੜ੍ਹੀ ਜਿਹੀ ਪੇਟ ਦੀ ਪ੍ਰੋਬਲਮ ਸੀ।
ਹਾਂ।
ਉਹ ਮਨ ਪਹਿਲਾ ਚੁਪਹਿਰਾ ਸਾਹਿਬ ਕੱਟਿਆ ਉੱਤੇ ਪੂਰਾ ਜੱਚ ਕੇ ਫਰਕ ਆ ਜੀ ਕੁਦਰਤ ਦਾ।
ਕੀ ਹੋ ਗਿਆ ਸੀਗਾ?
ਉਹ ਵੈਸੇ ਹੀ ਅੰਦਰ ਕੋਈ ਕਹਿ ਲਓ ਵੀ ਕੋਈ ਨਾੜਾਂ ਨੂੜਾਂ ਦਾ ਸੋਜਾ ਆਇਆ ਹੋਊਗਾ। ਬਹੁਤ ਡਾਕਟਰਾਂ ਨੂੰ ਦਿਖਾਇਆ, ਕੋਈ ਗੱਲ ਨਹੀਂ ਬਣੀ।
ਕੀ ਹੋ ਜਾਂਦਾ ਸੀ?
ਮਨ ਭੁੱਖ ਨਹੀਂ ਲੱਗਦੀ ਜੀ।
ਅੱਛਾ।
ਅੰਦਰ ਹੀ ਢਿੱਡ ਹੀ ਇਕੱਠਾ ਹੋ ਜਾਂਦਾ, ਆਮਲੀਆਂ ਵਾਲਾ ਕੰਮ ਹੋ ਗਿਆ ਸੀ।
ਅੱਛਾ।
ਗੋਡੇ ਹੋਣ ਲੱਗ ਗਏ।
ਅੱਛਾ।
ਵਜਨ ਨਹੀਂ ਵੱਧਦਾ ਸੀ, ਘਟੀ ਜਾਂਦਾ, 10 ਕਿਲੋ ਹਫ਼ਤੇ ਚ ਉੱਡ ਗਿਆ ਸੀ।
ਅੱਛਾ, ਤੇ ਹੁਣ?
ਹੁਣ ਵਾਧੂ ਆ ਜੀ, 70 ਕਿਲੋ ਆ।
ਤੇ ਉੱਥੇ ਜਾ ਕੇ ਸੈੱਟ ਹੋ ਗਿਆ?
ਪੂਰਾ ਜੀ, ਪੂਰਾ।
ਕਿੰਨੇ ਵਾਰ ਗਏ ਤੁਸੀਂ?
ਪਹਿਲੀ ਵਾਰ ਇੱਕ ਵਾਰੀ ਗਏ ਆ ਜੀ, ਅਜੇ ਕੱਲ੍ਹ ਨੂੰ ਜਾਣਾ ਦੂਜੀ ਵਾਰ।
ਕਿੰਨੇ ਵਜੇ ਜਾਂਦੇ ਹੁੰਦੇ ਹੋ?
ਬਸ ਜੀ ਉਹ 4 ਵਜੇ ਤਾਈਂ ਦਾ ਵੈਸੇ ਟਾਈਮ ਹੁੰਦਾ, ਇਹ ਤੋਂ ਪਹਿਲਾਂ ਜਦੋਂ ਮਰਜ਼ੀ ਜਾਓ।
ਸਵੇਰੇ ਕਿ ਸ਼ਾਮ ਨੂੰ?
ਸਵੇਰੇ, ਸਵੇਰੇ ਜਾ ਕੇ ਹੱਥ ਹੁੰਦਾ ਜੀ।
ਅੱਛਾ, ਠੀਕ ਆ।
ਸਾਡੇ ਬਹੁਤ ਰਿਸ਼ਤੇਦਾਰ ਜਾਂਦੇ ਆ ਗੁੱਡੀ ਕੇ, ਬਹੁਤ ਪਰੇ ਤੋਂ ਪਰੇ ਆ ਜੀ।
ਬਿਲਕੁਲ ਬਿਲਕੁਲ, ਸੱਚੇ ਪਾਤਸ਼ਾਹ ਦੀ ਬਹੁਤ ਅਪਾਰ ਕਿਰਪਾ ਜੀ, ਬਾਬਾ ਦੀਪ ਸਿੰਘ ਦਾ, ਐਡੇ ਮਹਾਨ ਸਿੱਖ ਸ਼ਹੀਦ ਹੋਏ ਨੇ ਨਾ।
ਬਿਲਕੁਲ।
ਤੇ ਅਸਲ ਇਹ ਵੀਡੀਓ ਸਾਥੀਓ ਮੈਂ ਤਾਂਹੀਓ ਸਾਂਝੀ ਕਰ ਰਿਹਾ, ਜਿਹੜੇ ਸਾਥੀ ਕਹਿ ਜਾਂਦੇ ਆ ਵੀ ਐਂ ਚਮਤਕਾਰ ਨਹੀਂ ਹੁੰਦੇ, ਗੁਰੂ ਸਾਹਿਬਾਨਾਂ ਨੇ ਚਮਤਕਾਰ ਕਰਕੇ ਨਹੀਂ ਦਿਖਾਏ, ਉਹ ਵੱਖਰੀ ਗੱਲ ਆ, ਪਰ ਇਹਦਾ ਮਤਲਬ ਇਹ ਤਾਂ ਨਹੀਂ ਸੀ ਵੀ ਉਹਨਾਂ ਕੋਲ ਚਮਤਕਾਰ ਹੈਗੇ ਨਹੀਂ ਸੀ।
ਸਭ ਕੁਛ ਆ ਜੀ, ਸਭ ਕੁਛ। ਨਿਹਚਾ ਚਾਹੀਦੀ
ਤੁਸੀਂ ਜਾਓ ਸਹੀ, ਨਿਸ਼ਚਾ ਨਾਲ ਜਾਓ। ਆਹ ਤੁਹਾਡੇ ਸਾਹਮਣੇ ਜਿਉਂਦੀ ਜਾਗਦੀ ਉਦਾਹਰਨ ਬੈਠੀ ਹੈਗੀ। ਇਹ ਕੋਈ ਬੰਦਾ ਸਿਖਾਇਆ ਨਹੀਂ ਗਿਆ, ਪੜ੍ਹਾਇਆ ਨਹੀਂ ਗਿਆ, ਇਹਦੇ ਨਾਲ ਜੋ ਬੀਤੀ ਆ ਉਹ ਮੈਂ ਇਸੇ ਕਰਕੇ ਵੀਡੀਓ ਬਣਾ ਕੇ ਪਾ ਰਿਹਾ ਹੈਗਾ ਵੀ ਇਹ ਸੱਚ ਆ, ਕੋਈ ਝੂਠ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰਕੇ ਜ਼ਰੂਰ ਆਓ ਜੀ, ਤਲਵੰਡੀ ਸਾਬੋ ਵਿਖੇ ਚੁਪਹਿਰਾ ਸਾਹਿਬ 'ਚ। ਠੀਕ ਹੈ ਜੀ, ਆਪਣਾ ਨਾਮ ਕੀ ਆ?
ਹਰਵਿੰਦਰ ਸਿੰਘ ਜੀ।
ਕਿਹੜਾ ਪਿੰਡ ਆ?
ਮਾਖਾ ਜੀ।
ਮਾਖੇ ਤੋਂ, ਠੀਕ ਹੈ ਜੀ।